ਸਤਿ ਸ਼੍ਰੀ ਅਕਾਲ ਜੀ। ਪਹੁੰਚੇ ਜੀ ਅੱਜ ਖੇਤ। ਮੈਂ ਕਿਹਾ ਸੋਚਿਆ ਗੇੜਾ ਮਾਰ ਆਈਏ ਚੱਲ ਕੇ, ਸਰੋਂ ਵੇਖ ਕੇ ਆਈਏ। ਸਰੋਂ ਬੀਜੀ ਆਪਾਂ 2 ਕਿੱਲੇ ਤੇ ਆਹ ਲੱਗੇ ਨੇ ਬੰਦੇ ਆਪਣੇ ਗੋਡੀ ਵਗੈਰਾ ਕਰਨ। ਸਰੋਂ ਬਹੁਤ ਵਧੀਆ ਹੈ। ਕੁਛ ਕੁ ਹਾਈਬ੍ਰਿਡ ਵੀ ਲਾਇਆ। ਇੱਧਰ ਆਪਾਂ ਲਾਇਆ ਜੀ ਕਸ਼ਮੀਰੀ ਲਸਣ। ਆਹ ਤੁਸੀਂ ਦੇਖੋ, ਇਹਦੀ ਕਾਫੀ ਮੋਟਾ ਕਹਿੰਦੇ ਲਸਣ ਹੁੰਦਾ, ਇਸ ਵਾਰੀ ਬੀਜ ਬਣਾ ਰਹੇ ਆਪਾਂ। ਤੇ ਇੱਧਰ ਲਾਇਆ ਆਪਾਂ ਜੀ ਦੂਜਾ ਲਸਣ, ਇਹਦਾ ਵੀ ਬੀਜ ਬਣਾਵਾਂਗੇ, ਗਾਂਹ ਨੂੰ ਥੋੜ੍ਹਾ ਜਿਹਾ ਵੱਧ ਲਾਵਾਂਗੇ। ਬਾਕੀ ਘਰ ਦੀ ਸਬਜ਼ੀ ਲਾਓ ਤੇ ਹਰੇਕ ਪੱਖੋਂ ਤੰਦਰੁਸਤ ਰਹੋ। ਤੇ ਖੇਤਾਂ ਦੇ ਵਿੱਚ, ਆਪੋ ਆਪਦੇ ਖੇਤਾਂ ਦੇ ਵਿੱਚ ਗੇੜਾ ਜ਼ਰੂਰ ਰੱਖਿਆ ਕਰੋ, ਕਿਉਂਕਿ ਖੇਤ 'ਚ ਗੇੜਾ ਮਾਰਨ ਨਾਲ ਥੋੜ੍ਹਾ ਜਿਹਾ ਸਰੀਰ ਤੰਦਰੁਸਤ ਹੋ ਜਾਂਦਾ। ਤੇ ਦੱਸੋ ਮਿੱਤਰੋ ਵੀ ਸਰੋਂ ਕਿੱਦਾਂ ਦੀ ਖੜੀ ਹੈ, ਕੀ ਸਰੋਂ ਦਾ। ਸਹੀ ਗੱਲ ਆ, ਅੱਜ 70 ਸਾਲ ਦੇ ਬਜ਼ੁਰਗ ਪ੍ਰੇਰਨਾਦਾਇਕ ਵੀ 70 ਸਾਲ ਦੇ ਬਜ਼ੁਰਗ ਕਰ ਰਹੇ ਨੇ ਖੇਤੀ, ਗੋਡੀ ਦੇ ਰਹੇ ਨੇ ਬਾਥੂ ਦੀ।
ਨੌਜਵਾਨਾਂ ਲਈ ਪ੍ਰੇਰਨਾਦਾਇਕ।
ਬਾਥੂ ਦੀ ਪਟਾਈ ਚੱਲ ਰਹੀ ਹੈ, ਜਿਹੜਾ ਘਾਹ ਘੂਹ ਵਿੱਚ ਹੋ ਰਿਹਾ। ਤੇ ਸਰੋਂ ਲਾਈ ਹੈ 2 ਕਿੱਲੇ ਜੀ, ਕੁਛ ਕੁ ਹਾਈਬ੍ਰਿਡ ਵੀ ਹੈ। ਦੱਸੋ ਮਿੱਤਰੋ ਕਮੈਂਟ ਕਰਕੇ ਕਿੱਦਾਂ ਦੀ ਸਰੋਂ ਖੜੀ ਹੈ ਤੇ ਜ਼ਰੂਰ ਆਵਦੇ ਵਿਚਾਰ ਦਿਓ। ਤੇ ਹਰੇਕ ਘਰ ਦੇ ਬੰਦੇ ਨੂੰ ਸਰੋਂ ਲਾਉਣੀ ਚਾਹੀਦੀ ਆਪਣੇ ਆਪਣੇ ਖੇਤ ਵਿੱਚ, ਕਿੱਲਾ ਕੁ 2 ਕਿੱਲੇ। ਘਰ ਦਾ ਤੇਲ ਬਣਾਓ, ਤੰਦਰੁਸਤੀ ਵੱਲੇ ਸਰੀਰ ਨੂੰ ਵਧਾਓ। ਤੇ ਆਰਗੈਨਿਕ ਜਿੰਨਾ ਹੋ ਸਕੇ, ਯੂਰੀਆ DAP ਘੱਟ ਪਾਇਆ ਜਾਵੇ, ਆਰਗੈਨਿਕ ਤੇਲ ਵਰਤਿਆ ਜਾਵੇ ਔਰ ਬਿਮਾਰੀਆਂ ਤੋਂ ਛੁਟਕਾਰਾ ਪਾਇਆ ਜਾਵੇ।